ਸੋ ਹਾਂਜੀ ਦੋਸਤੋ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਅੱਜ ਦੀ ਇੱਕ ਹੋਰ ਨਵੀਂ ਅਪਡੇਟ ਦੇ ਨਾਲ। ਸੋ ਜਿਸ ਤਰ੍ਹਾਂ ਕਿ ਆਪਾਂ ਜਾਣਦੇ ਹਾਂ, ਪਿਛਲੇ ਸਮੇਂ ਦੇ ਵਿੱਚ 5994 ਨੂੰ ਜੁਆਇਨ ਕਰਾਇਆ ਗਿਆ, ਪਰ ਉਹਦੇ ਵਿੱਚੋਂ ਕੁਝ ਕੈਂਡੀਡੇਟ ਸੀਗੇ ਜਿਨ੍ਹਾਂ ਨੂੰ ਜੁਆਇਨ ਕਰਾਇਆ ਗਿਆ, ਪਰ ਕਾਫੀ ਸਾਰੀਆਂ ਜਿਹੜੀਆਂ ਪੋਸਟਾਂ ਨੇ ਉਹ ਅਜੇ ਪੈਂਡਿੰਗ ਪਈਆਂ ਨੇ। ਭਾਵ BACKLOG ਦੀਆਂ 2900 ਤੋਂ ਪਲੱਸ ਜਿਹੜੀਆਂ ਪੋਸਟਾਂ ਉਹ ਜਿਹੜੀਆਂ ਅਜੇ ਪੈਂਡਿੰਗ ਹੈ, ਜਿਨ੍ਹਾਂ ਨੂੰ ਜੁਆਇਨ ਨਹੀਂ ਕਰਿਆ ਗਿਆ। ਸੋ ਜਿਸ ਕਰਕੇ 5994 ਅਧਿਆਪਕ ਲੰਮੇ ਸਮੇਂ ਤੋਂ ਸੰਘਰਸ਼ ਕਰ ਰਹੇ ਅਤੇ ਉਹਨਾਂ ਨੂੰ ਜੁਆਇਨ ਕਰਾਉਣ ਦੀ ਮੰਗ ਕਰ ਰਹੇ। ਸੋ ਉਸ ਦੇ ਸੰਬੰਧ ਦੇ ਵਿੱਚ ਇੱਕ ਪੱਤਰ ਜਿਹੜਾ ਜਾਰੀ ਹੋਇਆ, ਤੁਹਾਡੇ ਨਾਲ ਸਾਂਝਾ ਕਰਦੇ ਹਾਂ, ਕਿਰਪਾ ਕਰਕੇ ਬਣੇ ਰਹੋ। ਸੋ ਜਿਹੜੇ ਮੇਰੇ ਭੈਣ ਭਰਾ ਪਹਿਲੀ ਵਾਰ ਆਏ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਸੋ ਕੀ ਇਹ ਸਾਰੀ ਜਾਣਕਾਰੀ ਤੁਹਾਨੂੰ ਸਾਂਝੀ ਕਰਦੇ ਹਾਂ। ਸੋ ਈਟੀਟੀ 5994 ਅਧਿਆਪਕਾਂ ਦੀ ਭਰਤੀ ਨੂੰ BACKLOG ਸਮੇਤ ਪੂਰਾ ਕਰਨ ਸੰਬੰਧੀ ਹਾਲਾਂਕਿ ਵਿਭਾਗ ਵੱਲੋਂ ਪੱਤਰ ਜਾਰੀ ਹੋ ਚੁੱਕਿਆ ਹੈ ਕਿ ਜਲਦੀ ਹੀ ਜਿਹੜੀ ਉਹ ਭਰਤੀ ਉਹ ਪੂਰੀ ਕੀਤੀ ਜਾਣੀ ਹੈ, ਪਰ ਕਿਸ ਕਾਰਨ ਜਿਹੜੀ ਉਹ ਭਰਤੀ ਰੁਕੀ ਹੋਈ ਹੈ, ਕਦੋਂ ਤੱਕ ਪੂਰੀ ਹੋਊਗੀ, ਉਹ ਤੁਹਾਡੇ ਨਾਲ ਸਾਂਝਾ ਕਰਦੇ ਹਾਂ। ਸੋ ਉਪਰੋਕਤ ਵਿਸ਼ੇ ਦੇ ਹਵਾਲੇ ਅਧੀਨ ਪੱਤਰ ਦੇ ਸੰਬੰਧ ਵਿੱਚ ਦੱਸਿਆ ਜਾਂਦਾ ਕਿ 5994 ਈਟੀਟੀ ਭਰਤੀ ਅਧੀਨ ਕੁੱਲ 2634 ਯੋਗ ਉਮੀਦਵਾਰਾਂ ਨੂੰ ਨਿਯੁਕਤੀ ਪੱਤਰ ਜਾਰੀ ਕੀਤੇ ਜਾ ਚੁੱਕੇ ਹਨ। ਸੋ ਭਾਵ 5994 ਦੇ ਵਿੱਚੋਂ 2634 ਅਧਿਆਪਕ ਹੈ ਜਿਹੜੇ ਜਿਨ੍ਹਾਂ ਨੂੰ ਨਿਯੁਕਤੀ ਪੱਤਰ ਮਿਲ ਚੁੱਕੇ ਹੈ, ਸੋ ਉਹਨਾਂ ਦੇ ਵਿੱਚੋਂ ਜਿਹੜੇ ਹੈਗੇ ਆ ਜੁਆਇਨ ਹੋ ਚੁੱਕੇ ਆ। ਵਿਭਾਗ ਵੱਲੋਂ ਸੰਬੰਧਿਤ ਜ਼ਿਲ੍ਹਾ ਸਿੱਖਿਆ ਅਫਸਰਾਂ ਵੱਲੋਂ ਉਮੀਦਵਾਰਾਂ ਦਾ ਜੁਆਇਨ ਨਾਟ ਜੁਆਇਨਿੰਗ ਡੇਟਾ ਮੰਗਿਆ ਗਿਆ। ਠੀਕ ਹੈ ਜੀ, ਆਪਾਂ ਪਿਛਲੇ ਦਿਨਾਂ ਦੇ ਵਿੱਚ ਦੇਖਿਆ ਵੀ ਅੰਮ੍ਰਿਤਸਰ, ਫਾਜ਼ਿਲਕਾ ਅਤੇ ਇੱਕ ਦੋ ਹੋਰ ਜ਼ਿਲ੍ਹਿਆਂ ਦੇ ਵਿੱਚ ਜਿਹੜਾ ਹੈਗਾ ਨਾਟ ਜੁਆਇਨਿੰਗ ਡਾਟਾ ਕਾਫੀ ਦੇਖਣ ਨੂੰ ਮਿਲਿਆ। ਭਾਵ 5994 ਦੇ ਬਹੁਤ ਸਾਰੇ ਕੈਂਡੀਡੇਟਸ ਨੇ ਜਿਨ੍ਹਾਂ ਨੇ ਜੁਆਇਨ ਨਹੀਂ ਕੀਤਾ, ਸੋ ਜਿਸ ਕਰਕੇ ਉਹਨਾਂ ਦੀਆਂ ਸੀਟਾਂ ਖਾਲੀ ਨੇ। ਭਾਵ ਮੈਰਿਟ ਦੇ ਵਿੱਚ ਜਿਹੜਾ ਉਹ ਫੇਰਬਦਲ ਦੇਖਣ ਨੂੰ ਮਿਲ ਸਕਦਾ। ਜਿਹੜੇ ਕੈਂਡੀਡੇਟਸ ਕਿਸੇ ਇੱਕ ਅੱਧੇ ਪਰਸੈਂਟ ਦੇ ਨਾਲ ਜਾਂ ਇੱਕ ਅੱਧੇ ਮੈਰਿਟ ਅੰਕ ਦੇ ਨਾਲ ਪਿੱਛੇ ਰਹਿ ਗਏ ਆ, ਹੋ ਸਕਦਾ ਉਹਨਾਂ ਦੀ ਜਿਹੜੀ ਉਹ ਵੇਟਿੰਗ ਲਿਸਟ ਦੇ ਵਿੱਚ ਆ ਜੇ, ਨਾਮ ਆ ਜੇ, ਕਿਉਂਕਿ ਜਿਹਦੇ ਅਧਿਆਪਕਾਂ ਨੇ ਜੁਆਇਨ ਨਹੀਂ ਕੀਤਾ, ਸੋ ਉਸ ਤੋਂ ਬਾਅਦ ਹੋ ਸਕਦਾ ਅਗਲਾ ਨੰਬਰ ਉਹਨਾਂ ਦਾ ਆ ਜੇ, ਕਿਉਂਕਿ ਇਹ ਸਾਰੀਆਂ ਚੀਜ਼ਾਂ ਨੂੰ ਇੱਕ ਵਾਰ ਰਿਵਾਈਜ਼ ਕਰਕੇ ਫਿਰ ਉਹ ਜਿਹੜੀ ਹੈ ਲਿਸਟਾਂ ਸਾਂਝੀਆਂ ਕੀਤੀਆਂ ਜਾਣਗੀਆਂ। ਹਾਲੇ ਜ਼ਿਲ੍ਹਾ ਸਿੱਖਿਆ ਅਫਸਰ ਵੱਲੋਂ ਪੂਰਾ ਡਾਟਾ ਪ੍ਰਾਪਤ ਨਹੀਂ ਹੋਇਆ। ਜਦੋਂ ਤੱਕ ਡਾਟਾ ਪ੍ਰਾਪਤ ਨਹੀਂ ਹੋ ਜਾਂਦਾ ਤਾਂ ਉਦੋਂ ਤੱਕ ਇਸ ਭਰਤੀ ਸੰਬੰਧੀ ਸਹੀ ਸਥਿਤੀ ਸਪਸ਼ਟ ਕਰਨਾ ਅਸੰਭਵ ਹੈ। ਸੋ ਇਹ ਵੀ ਗੱਲ ਦੋਸਤੋ ਬਿਲਕੁਲ ਜਾਇਜ਼ ਹੈ ਕਿ ਜਦੋਂ ਤੱਕ ਆਪਾਂ ਨੂੰ ਡਾਟਾ ਬਿਲਕੁਲ ਕਲੀਅਰ ਨਹੀਂ ਹੋ ਜਾਂਦਾ ਵੀ ਕਿਹੜੇ ਜ਼ਿਲ੍ਹੇ ਦੇ ਵਿੱਚੋਂ 5994 ਵਿੱਚੋਂ ਕਿੰਨਾ ਕਿੰਨਾ ਅਧਿਆਪਕਾਂ ਨੇ ਜੁਆਇਨ ਕਰ ਲਿਆ, ਠੀਕ ਹੈ ਜੀ, 5994 ਵਿੱਚ ਕਿੰਨੇ ਅਧਿਆਪਕਾਂ ਨੇ ਜੁਆਇਨ ਕੀਤਾ, ਕਿੰਨਿਆਂ ਨੇ ਨਹੀਂ ਕੀਤਾ, ਤਾਂ ਉਦੋਂ ਤੱਕ ਜਿਹੜਾ ਹੈਗਾ ਕੋਈ ਸਪਸ਼ਟ ਆਨਸਰ ਨਹੀਂ ਦਿੱਤਾ ਜਾ ਸਕਦਾ। ਸੋ ਇਸ ਦੇ ਸੰਬੰਧ ਵਿੱਚ ਜਦੋਂ ਕੰਪਲੀਟ ਡਾਟਾ ਵਿਭਾਗ ਨੂੰ ਪ੍ਰਾਪਤ ਹੋ ਜਾਏਗਾ, 5994 ਈਟੀਟੀ ਭਰਤੀ ਸੰਬੰਧੀ ਅਗਲੀ ਕਾਰਵਾਈ ਜਿਹੜੀ ਉਹ ਆਰੰਭ ਕਰ ਦਿੱਤੀ ਜਾਵੇਗੀ। ਠੀਕ ਹੈ ਜੀ। ਸੋ ਭਾਵ ਜਿਵੇਂ ਹੀ ਦੋਸਤੋ ਇਲੈਕਸ਼ਨ ਦਾ ਸਮਾਂ ਚੱਲ ਰਿਹਾ, ਸੋ ਜਿਵੇਂ ਹੀ ਇਸ ਤੋਂ ਬਾਅਦ ਕਲੀਅਰ ਹੁੰਦਾ, ਇੱਕ ਦੋ ਮੀਟਿੰਗਾਂ ਜਿਹੜੀਆਂ ਉਹ ਵਿਭਾਗ ਨਾਲ ਰੱਖੀਆਂ ਗਈਆਂ ਇਹ, ਉਸ ਤੋਂ ਬਾਅਦ 20 ਤਰੀਕ ਹੈ, ਫਿਰ 26 ਤਰੀਕ ਤੱਕ ਤਕਰੀਬਨ ਮੀਟਿੰਗਾਂ ਦਾ ਸਮਾਂ ਚੱਲੀ ਜਾਂਦਾ। ਜਿਵੇਂ ਹੀ ਜੁਲਾਈ ਆਊਗੀ, ਨਵਾਂ ਕਲਾਸਾਂ ਜਿਹੜੀਆਂ ਸ਼ੁਰੂ ਹੋਣਗੀਆਂ, ਉਸ ਤੋਂ ਬਾਅਦ ਜੁਲਾਈ ਅਤੇ ਅਗਸਤ ਦੇ ਵਿੱਚ ਜਿਹੜਾ 5994 ਨੂੰ ਕੁਛ ਨਾ ਕੁਛ ਨਵਾਂ ਦੇਖਣ ਨੂੰ ਮਿਲ ਸਕਦਾ, ਕਿਉਂਕਿ ਉਦੋਂ ਤੱਕ ਜਿਹੜਾ ਉਹ ਡਾਟਾ ਕਲੈਰੀਫਾਈ ਹੋ ਕੇ ਆ ਜਾਊਗਾ। ਸੋ ਉਮੀਦ ਕਰਦੇ ਹਾਂ ਜਿਹੜੇ 5994 ਅਧਿਆਪਕ ਆਪਣੇ ਸਟੇਸ਼ਨ 'ਤੇ ਜਾਣ ਦੀ ਉਡੀਕ ਕਰ ਰਹੇ ਹੈ, ਜਲਦੀ ਹੀ ਪਰਮਾਤਮਾ ਕਰੇ ਉਹਨਾਂ ਦਾ ਇਹ ਸੁਪਨਾ ਪੂਰਾ ਹੋਵੇ, ਜਲਦੀ ਹੀ ਵਿਭਾਗ ਉਹਨਾਂ ਨੂੰ ਜੁਆਇਨ ਕਰਾਵੇ, ਉਹ ਵੀ ਆਪਣਾ ਜਿਹੜਾ ਉਹ ਸੁਪਨਾ ਪੂਰਾ ਕਰ ਸਕਣ, ਦੇਸ਼ ਦੀ ਤਰੱਕੀ ਦੇ ਵਿੱਚ ਬੱਚਿਆਂ ਦਾ ਜਿਹੜਾ ਉਹ ਭਵਿੱਖ ਸਵਾਰ ਸਕਣ। ਸੋ ਮਿਲਦੇ ਕਿਸੇ ਹੋਰ ਨਵੀਂ ਖਾਸ ਜਾਣਕਾਰੀ ਦੇ ਲਈ, ਤਦ ਤੱਕ ਲਈ ਧੰਨਵਾਦ।